ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਵਿੱਚ ਰੇਲਵੇ ਟਰੈਕ ਰੋਕਣ ਨੂੰ ਟਾਲ ਦਿੱਤਾ ਗਿਆ ਹੈ। ਇਹ ਫੈਸਲਾ ਕਿਸਾਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਉਪਰੰਤ ਮੰਗਾਂ ਤੇ ਸਹਿਮਤੀ ਬਣਨ ਪਿੱਛੋਂ ਲਿਆ ਗਿਆ। ਕਿਸਾਨਾਂ ਦੀ ਬੁੱਧਵਾਰ ਪ੍ਰਸ਼ਾਸਨ ਨਾਲ ਮੰਗਾਂ ਨੂੰ ਲੈ ਕੇ 2 ਘੰਟੇ ਤੱਕ ਮੀਟਿੰਗ ਹੋਈ, ਜਿਸ ਪਿੱਛੋਂ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕਰਨ ਦਾ ਫੈਸਲਾ ਮੁਲਤਵੀ ਕਰ ਦਿੱਤਾ ਹੈ। ਉਹਨਾਂ ਵੱਲੋਂ ਰਾਹ ਖਾਲੀ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਹੁਣ ਸਿਰਫ 3 ਅਕਤੂਬਰ ਨੂੰ 2 ਘੰਟੇ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਿਸਾਨਾਂ ਦੀ ਪ੍ਰਸ਼ਾਸਨ ਨਾਲ ਕੁਝ ਮੰਗਾਂ ਤੇ ਸਹਿਮਤੀ ਬਣੀ ਹੈ, ਜਿਸ ਪਿੱਛੋਂ ਇਸ ਰੇਲ ਰੋਕੋ ਅੰਦੋਲਨ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੈ ਕਿ 32 ਜ਼ਖਮੀ ਕਿਸਾਨਾਂ ਵਿੱਚੋਂ 23 ਕਿਸਾਨਾਂ ਦਾ ਮੁਆਵਜ਼ਾ ਮਿਲੇਗਾ। ਕਿਸਾਨਾਂ ਦੇ ਪੈਂਡਿੰਗ ਕੇਸਾਂ ਤੇ ਵੀ ਗੱਲਬਾਤ ਹੋਈ ਹੈ। ਮੀਟਿੰਗ ਮਗਰੋਂ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਦੱਸਿਆ ਕਿ ਕਿਸਾਨਾਂ ਦੇ ਬਕਾਇਆ ਕੇਸਾਂ ਤੇ 5-5 ਲੱਖ ਰੁਪਏ ਦਾ ਮੁਆਵਜ਼ਾ ਬੀਤੀ ਰਾਤ ਹੀ ਉਹਨਾਂ ਨੂੰ ਦਿੱਤਾ ਜਾ ਚੁੱਕਿਆ ਹੈ। ਇਸ ਤੋਂ ਇਲਾਵਾ ਜਿਨ੍ਹਾਂ 3 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਨਹੀਂ ਸੀ ਮਿਲੇ, ਉਹ ਵੀ ਦੇਣ ਦੀ ਸਹਿਮਤੀ ਬਣ ਗਈ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਹੁਣ 3 ਅਕਤੂਬਰ ਨੂੰ ਦੇਸ਼ ਭਰ ਵਿੱਚ 2 ਘੰਟਿਆਂ ਵਾਸਤੇ ਰੇਲ ਜਾਮ ਕੀਤੀਆਂ ਜਾਣਗੀਆਂ।
ਕੁਛ ਗੱਲਾਂ ਤੇ ਪ੍ਰਪੋਜ਼ਲ ਹੋਈ ਆ, ਦੇਖੋ ਅਜੇ ਫਾਈਨਲ ਕੁਛ ਨਹੀਂ, ਅਸੀਂ ਆਪਣੀ ਸਲਾਹ ਕਰਕੇ ਮੁੜਵਾਂ ਦੱਸਦੇ। ਅਸੀਂ ਕਿਹਾ ਵੀ ਜਿਵੇਂ ਕੋਈ ਮਸਲੇ ਹੈਗੇ ਉਹਨਾਂ ਬਾਰੇ ਕੋਈ ਮੀਟਿੰਗ ਕਰਾਉਣ ਬਾਰੇ ਗੱਲ ਕਰ ਰਹੇ ਆ, ਹਾਈ ਲੈਵਲ ਤੇ ਚੰਡੀਗੜ੍ਹ ਮੀਟਿੰਗ ਕਰਾ ਲਾਂਗੇ। ਕੁਛ ਚੈੱਕ ਜਿਹੜੇ ਸ਼ਹੀਦਾਂ ਦੇ, ਜਿਵੇਂ ਦੋ ਸ਼ਹੀਦ ਸੀਗੇ, ਉਹਦਾ 5-5 ਲੱਖ ਦਿੱਤਾ ਗਿਆ। ਕੁਛ ਇੰਜਰਡ ਸੀਗੇ, ਉਹਨਾਂ ਦਾ 3.5 ਲੱਖ ਸਮਥਿੰਗ ਕੁਝ ਪੈਸੇ ਆਏ ਆ। ਕੁਝ 19 ਕੁ ਜ਼ਖਮੀ ਸੀ, ਸਧਾਰਨ ਜ਼ਖਮੀ ਸੀਗੇ, ਉਸੇ 10-10 ਹਜ਼ਾਰ ਰੁਪਏ ਨਾਲ ਪੈਸੇ ਉਹ ਲੈ ਕੇ ਆਏ ਨੇ। ਕੁਝ ਨੌਕਰੀਆਂ ਦੇ, ਤਿੰਨ ਕੁ ਨੌਕਰੀਆਂ ਦੇ ਉਹ ਅਥਾਰਟੀ ਲੈਟਰ ਵੀ ਆਏ ਹੈਗੇ ਆ। ਆ ਜਿਹੜੇ ਹੈਗੇ ਆ, ਕੁਝ ਪਿੰਡਾਂ ਦੇ ਵਿੱਚ ਪੈਨਸ਼ਨ ਵੀ ਲਾਈ ਹੈਗੀ। ਤੇ ਕੁਝ ਇਹ ਗੱਲਾਂ ਸਾਡੇ ਸਾਹਮਣੇ ਆਈਆਂ, ਅਸੀਂ ਸਾਰੀਆਂ ਗੱਲਾਂ ਵਾਚ ਲਈਆਂ, ਜੋ ਲੰਮੀ ਚੰਮੀ ਗੱਲ ਸੀਗੀ ਅਸੀਂ ਉਹਨਾਂ ਅਗਾੜੀ ਰੱਖ ਆਏ ਆ ਵੀ ਉਦੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਤੁਹਾਨੂੰ ਮੁੜਵਾਂ ਦੱਸਦੇ ਹਾਂ ਵੀ ਇਹ ਕੀ ਹੈ। ਕੁਝ ਗੱਲਾਂ ਉਹਨਾਂ ਕੋਲ ਰਹਿੰਦੀਆਂ, ਉਹ ਵੀ ਕਰ ਰਹੇ ਨੇ ਜੀ।
ਇਸ ਧਰਨੇ ਦਾ ਕੀ ਕੀ ਸਿੱਟਾ ਨਿਕਲਿਆ ਇਸ ਮੀਟਿੰਗ ਦਾ?
ਦੇਖੋ, ਫੈਸਲਾ ਹਾਲੇ ਕੁਝ ਨਹੀਂ ਹੋਇਆ ਜੀ।
ਟਾਈਮ ਬਾਉਂਡ ਕੀਤਾ ਜੀ ਧਰਨੇ ਦਾ ਕੁਝ?
ਹਾਂ, ਧਰਨੇ ਦਾ ਟਾਈਮ ਬਾਉਂਡ ਕੋਈ ਨਹੀਂ ਹੈਗਾ, ਧਰਨਾ ਤੇ ਚੱਲ ਰਿਹਾ। ਜੇ ਉਹ ਮੀਟਿੰਗ ਬਾਟਿੰਗ ਦੀ ਡੇਟ ਡੂਟ ਕਲੀਅਰ ਹੋ ਗਈ, ਬਾਕੀ ਮੁਆਵਜ਼ਾ ਆ ਗਿਆ, ਫਿਰ ਅਸੀਂ ਕੁਝ ਚੀਜ਼ਾਂ ਤੇ ਜਿਵੇਂ ਇੱਥੇ ਤੁਸੀਂ ਦੇਖੋ ਪਰਾਲੀ ਦੇ ਬੈਲਰ ਲੱਗੇ ਹੁੰਦੇ ਜਿਹੜੇ ਕੇਕ ਬੰਦੇ, ਉਹ ਕਿਸਾਨ ਸਾਥੋਂ ਆਏ ਸੀ ਕਿ ਵੀ ਸਾਡੇ ਤਾਂ 17 17 18 ਦਾ ਦਿਨ ਚਿੱਕਦੇ ਨਹੀਂ ਹੈਗੇ। ਮੈਡਮ ਜੀ ਕਹਿ ਰਹੇ ਵੀ 60 ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ ਵੀ ਪਰਾਲੀ ਨੂੰ ਅੱਗ ਨਾ
ਹੈਗੀ ਹੈ। ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ, NHAI ਦੇ ਖਾਤੇ 'ਚ ਬੋਲਦੀਆਂ ਨੇ। ਸੋ ਇਹ ਕਾਫੀ ਚੀਜ਼ਾਂ, ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ। ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੇ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ। ਉਹਦੇ ਲਈ ਅਸੀਂ ਜਿਹੜੇ 100 ਛੋਟੇ ਕਿਸਾਨ ਹੈਗੇ ਆ, 2.5 ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹੈ। ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰਸ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੁਸੀਂ ਦੇਖਿਆ ਹੀ ਹੋਣਾ ਹੈ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਮੈਮ, ਹੁਣ ਧਰਨੇ ਦਾ ਕੀ ਬਣਿਆ?
ਇਹ ਚੱਕਿਆ ਜਾਏਗਾ ਜੀ।
ਤੇ ਧਰਨਾ ਉੱਠਿਆ ਨਹੀਂ?
ਕਿੰਨੀਆਂ ਮੰਗਾਂ ਹੈਗੀਆਂ ਸੀ?
ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ। ਹਾਂਜੀ।
ਚੈੱਕ ਵੀ ਵੰਡੇ ਗਏ, ਕਿੰਨੇ
ਕਿੰਨੇ ਚੈੱਕ ਵੰਡੇ ਗਏ?
ਜੀ, ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ, ਉਹ ਦੋ ਸੀਗੇ, ਉਹ ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਨੌਕਰੀਆਂ
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪਿਊਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ। ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪਿਊਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ। ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀ ਇਹਨਾਂ ਦੀ ਮੰਗਾਂ ਜਲਦੀ ਪੂਰੀਆਂ ਹੋ ਜਾਣ।
ਜੀ। ਜੀ, ਮੈਨੂੰ ਲੱਗਦਾ ਹੈ ਕਿ ਇਹ ਬਿਹਤਰ ਇੱਕ ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿੰਦੇ ਹੁੰਦੇ ਹੈ, ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ। ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ, ਬਹੁਤ ਵਧੀਆ ਇੱਕ ਚੀਜ਼ ਹੈ ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ। ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀਏਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡਾ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਡੀਪੀਆਰਓ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹਾਂ ਤੇ ਇਹ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀਏਪੀ, ਯੂਰੀਆ ਵਗੈਰਾ ਹੈ।